ਘਰੋਂ ਤਿਆਰ ਹੋ ਕੇ ਚੰਗੇ ਭਲੇ ਮੋਟਰਸਾਈਕਲ ਤੇ ਗਏ ਪਤੀ ਪਤਨੀ ਦੇ ਨਾਲ ਰਾਹ ਦੇ ਵਿੱਚ ਹੀ ਹਾਦਸਾ ਹੋਇਆ, ਜਿੱਥੇ ਰੋਪੜ ਬਲਾਚੌਰ ਹਾਈਵੇ ਤੇ ਇਸ ਹਾਦਸੇ ਦੇ ਵਿੱਚ ਦੋਹਾਂ ਦੀ ਜਾਨ ਚਲੀ ਗਈ। ਰੋਪੜ ਬਲਾਚੌਰ ਨੈਸ਼ਨਲ ਹਾਈਵੇ ਤੇ ਸੈਂਟਰੀਏਟ ਫੈਕਟਰੀ ਦੇ ਸਾਹਮਣੇ ਇਹ ਸਭ ਕੁਝ ਹੋਇਆ, ਜਿੱਥੇ ਖਰਾਬ ਖੜੇ ਟਰੱਕ ਦੇ ਵਿੱਚ ਪਿੱਛੋਂ ਆ ਕੇ ਮੋਟਰਸਾਈਕਲ ਵੱਜਿਆ ਤੇ ਪਤੀ ਪਤਨੀ ਦੀ ਜਾਨ ਚਲੀ ਗਈ। ਹਾਦਸੇ ਦੀ ਜਾਣਕਾਰੀ ਮਿਲਣ ਤੇ ਮੌਕੇ ਤੇ ਪਹੁੰਚੇ ਪੁਲਿਸ ਚੌਂਕੀ ਆਸਰੋ ਦੇ ਇੰਚਾਰਜ ਗੁਰਬਖਸ਼ ਸਿੰਘ ਦੇ ਵੱਲੋਂ ਦੱਸਿਆ ਗਿਆ ਕਿ ਟਰੱਕ ਦਾ ਨੰਬਰ P B ਗਿਆਰਾਂ B N ਦਸ ਛਿਹੱਤਰ ਹੈ, ਜੋ ਕਿ ਸਰੀਆਸ ਪੇਪਰ ਮਿਲ ਦੇ ਵਿੱਚ ਪਰਾਲੀ ਫੱਕ ਛੱਡ ਕੇ ਆਇਆ ਸੀ। ਇਸ ਤੋਂ ਬਾਅਦ ਉਹ ਫੈਕਟਰੀ ਦੇ ਸਾਹਮਣੇ ਹਾਈਵੇ ਤੇ ਖੜਾ ਸੀ। ਇਸੇ ਦੌਰਾਨ ਹੀ ਪਿੰਡ ਹੈਡੋਬੇਟ ਤੋਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਪਾਠ ਦੇ ਭੋਗ ਤੋਂ ਇੱਕ ਵਿਅਕਤੀ ਜੰਮੂ, ਜਿਸ ਦਾ ਨਾਮ ਸੀ, ਉਮਰ ਚਾਲੀ ਸਾਲ ਸੀ, ਆਪਣੀ ਪਤਨੀ ਪ੍ਰੀਤੋ ਦੇ ਨਾਲ, ਜਿਸ ਦੀ ਉਮਰ ਪੈਂਤੀ ਸਾਲ ਦੱਸੀ ਜਾ ਰਹੀ ਹੈ, ਘਰ ਤੋਂ ਪਿੰਡ ਰਜਿੰਦਰਗੜ੍ਹ ਨਜ਼ਦੀਕ ਰਾਜਪੁਰਾ ਜ਼ਿਲ੍ਹਾ ਪਟਿਆਲਾ ਨੂੰ ਜਾ ਰਿਹਾ ਸੀ ਤੇ ਇਸੇ ਦੌਰਾਨ ਹੀ ਅਚਾਨਕ ਮੋਟਰਸਾਈਕਲ ਦੀ ਖੜੇ ਟਰੱਕ ਦੇ ਨਾਲ ਟੱਕਰ ਹੋ ਗਈ, ਜਿਸ ਦੇ ਵਿੱਚ ਪਤੀ ਪਤਨੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ। ਪੁਲਿਸ ਦੇ ਵੱਲੋਂ ਜ਼ਖਮੀਆਂ ਨੂੰ ਨੇੜਲੇ ਹਸਪਤਾਲ ਰੋਪੜ ਵਿਖੇ ਪਹੁੰਚਾਇਆ ਗਿਆ ਸੀ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਅਤੇ ਮੋਟਰਸਾਈਕਲ, ਜਿਸ ਦਾ ਨੰਬਰ P B B C ਪੱਚੀ ਛਪੰਜਾ ਅਤੇ ਟਰੱਕ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਹੁਣ ਪੁਲਿਸ ਇੰਚਾਰਜ ਆਸਰੋ ਨੇ ਪੁਲਿਸ ਥਾਣਾ ਕਾਠਗੜ੍ਹ ਦੇ ਐਸਐਚਓ ਰਣਜੀਤ ਸਿੰਘ ਦੇ ਨਿਰਦੇਸ਼ ਦੇ ਅਨੁਸਾਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਇਹ ਭਿਆਨਕ ਹਾਦਸੇ ਦੇ ਵਿੱਚ ਇੱਕ ਹੱਸਦਾ ਪਰਿਵਾਰ ਉਜੜ ਗਿਆ, ਜਿਸ ਪਤੀ ਪਤਨੀ ਦੀ ਜਾਨ ਗਈ ਹੈ।
ਹੁੰਦੇ ਸੀਗੇ ਜੀ?
ਮੇਰੀ ਭੈਣ ਲੱਗਦੀ ਹੈ ਜੀ, ਮੇਰੇ ਚਾਚਾ ਜੀ ਦੀ ਬੇਟੀ ਹੈ।
ਤੇ ਉਹ ਹਾਦਸੇ 'ਚ ਕੌਣ ਕੌਣ ਸੀ ਮੋਟਰਸਾਈਕਲ ਤੇ?
ਅਹ ਪ੍ਰਾਹੁਣਾ ਔਰ ਕੁੜੀ ਸੀਗੇ ਸਾਡੇ।
ਠੀਕ ਹੈ ਜੀ।
ਤੇ ਇੱਥੇ ਆਪਣਾ ਇੱਕ ਹੋਰ ਅੱਜ ਮੌਤ ਹੋਈ ਸੀਗੀ, ਜਿਹਦਾ ਭੋਗ ਸੀਗਾ ਅੱਜ ਹੈਡੋ ਬੰਡ ਦੇ ਵਿੱਚ। ਉੱਥੋਂ ਵਾਪਸੀ ਆ ਰਹੇ ਸੀਗੇ, ਕਿਉਂਕਿ ਉੱਥੋਂ ਜਦ ਵਾਪਸੀ ਆਏ ਆ ਤਾਂ ਰੋਡ ਦੇ ਉੱਤੇ ਗੱਡੀ ਖੜੀ ਸੀਗੀ, ਜਿਹੜੀ ਕਿ ਬਿਲਕੁਲ ਅਨ ਉੱਚ ਖੜੀ ਹੋਈ ਹੈ। ਜਿਵੇਂ ਪਹਿਲਾਂ ਵੀ ਅਸੀਂ ਬਹੁਤ ਲੋਕਾਂ ਨੂੰ ਦੱਸਿਆ ਇਸ ਕਰਕੇ ਵੀ ਉੱਥੇ ਜੋ ਬਹੁਤ ਬੁਰਾ ਹਾਲ ਹੁੰਦਾ ਆ, ਫੈਕਟਰੀਆਂ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਗਲਤ ਢੰਗ ਨਾਲ ਖੜੀ ਕੀਤੀ ਜਾਂਦੀਆਂ, ਜਿਹਨਾਂ ਨਾਲ ਅੱਜ ਐਡਾ ਬੜਾ ਦੁਰਘਟਨਾ ਹੋਈ ਹੈ।
ਕਿੰਨੇ ਜਾਣਿਆਂ ਦੀ ਮੌਤ ਹੋਈ ਹੈ ਇਹਦੇ 'ਚ?
ਇਹ ਦੋ ਹੋਈ ਹੈ।
ਤੇ ਕਿੰਨੀ ਕਿੰਨੀ ਉਮਰ ਸੀ ਇਹਨਾਂ ਦੀ?
ਅਹ ਮੇਰੇ ਖਿਆਲ 'ਚ ਪ੍ਰਾਹੁਣਾ ਸਾਡਾ ਪੈਂਤੀ ਕੁ ਸਾਲ ਦਾ ਸੀਗਾ, ਕੁੜੀ ਹੈ ਜਿਹੜੀ ਤੀਹ ਬੱਤੀ ਸਾਲ ਦੀ ਹੈ ਜੀ।
ਤੇ ਇਹਦੇ ਬੱਚੇ ਵੀ ਸੀ ਕੁੜੀ?
ਹਾਂਜੀ ਹਾਂਜੀ, ਬੱਚੇ ਹੈਗੇ ਆ।
ਕਿੰਨੇ ਬੱਚੇ ਜੀ?
ਬੱਚੇ ਤਿੰਨ ਨੇ ਮੇਰੇ ਖਿਆਲ ਤੇ, ਗੁੜੀਆ ਵੀ ਆ ਤਾਂ।
ਜਿਨ੍ਹਾਂ ਦੀ ਮੌਤ ਹੋਈ ਆ, ਉਹਦਾ ਅਹ, ਮੁੰਡੇ ਦਾ ਕੀ ਨਾਂ ਸੀ?
ਹਾਂਜੀ, ਜੰਮੂ ਵੈਸੇ ਜੈਮਲ ਕਹਿੰਦੇ ਸੀਗੇ, ਉਹਦਾ ਕੱਚਾ ਨਾਮ ਜੰਮੂ ਹੈ, ਉਹਦਾ ਜੈਮਲ ਕਹਿੰਦੇ।
ਜੈਮਲ ਸਾਨੋ।
ਉਹਦਾ ਧਰਮਪਾਲ ਹੈ ਫਾਦਰ ਦਾ ਨਾਮ।
ਤੇ ਕੁੜੀ ਦਾ ਕੀ ਨਾਂ ਸੀ?
ਪ੍ਰੀਤੋ ਦੇਵੀ ਸੀਗੀ ਜੀ।
ਅਹ, ਵੀ, ਅਹ,
ਸਹੁਰੇ ਪਰਿਵਾਰ ਦੇ ਵਿੱਚ ਤਾਂ ਕੋਈ ਨਵਾਂ ਨਾਂ ਰੱਖਿਆ ਹੋਊਗਾ, ਪਰ ਅਸੀਂ ਤਾਂ ਪਹਿਲਾਂ ਇਹਨੂੰ ਸ਼ੁਰੂ ਤੋਂ ਹੋਰ ਆਪਣੇ ਨਾਮ ਤੇ, ਕੱਚੇ ਨਾਮ ਤੋਂ ਜਾਣਦੇ ਸੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ, ਦੇਖੋ ਹੁਣ ਅਹ, ਐਡਾ ਤਕੜਾ ਹਾਦਸਾ ਹੋ ਗਿਆ, ਇਹ ਸਰਕਾਰ ਨੂੰ ਚਾਹੀਦਾ ਵੀ ਹੈ ਜਿਹੜੇ ਡਬਲ ਰੋਡ ਬਣਾਏ ਆ ਇਹਦੇ ਉੱਤੇ ਜਿਹੜਾ ਅਹ, ਮਤਲਬ ਇਹ ਮੰਗ ਸਾਡੀ ਇਹੀ ਹੈ ਵੀ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਸਾਡੇ ਜਵਾਨ ਪਰਿਵਾਰ ਗਏ ਆ, ਮੌਤਾਂ ਅਹ, ਹੋਈ ਆ, ਬਹੁਤ ਮੰਦਭਾਗੀ ਗੱਲ ਹੋਈ ਆ। ਤੇ ਉਹ ਜਿਹੜਾ ਡਰਾਈਵਰ ਮੌਕੇ ਤੇ ਭੱਜ ਗਿਆ ਕਹਿੰਦੇ ਉੱਥੇ ਤੇ, ਤਾਂ ਗੱਡੀ ਵੀ ਰੌਂਗ ਲਾ ਖੜੀ ਸੀਗੀ। ਇਹੀ ਕੱਲ ਅਸੀਂ ਕੱਲ ਸ਼ਿੰਦਾ ਪ੍ਰਧਾਨ ਜੀ, ਇਸੇ ਕਰਕੇ ਅਸੀਂ ਕੱਲ ਵੀ ਇਹ ਬੇਨਤੀ ਕੀਤੀ ਸੀ ਪ੍ਰਧਾਨ ਜੀ ਨੇ। ਬਾਕੀ ਪ੍ਰਧਾਨ ਜੀ।
ਕੌਣ ਸੀਗੇ ਬੰਦੇ, ਕਿਵੇਂ?
ਕਲੇਰ ਸਾਹਿਬ, ਬਹੁਤ ਦੁਖਦਾਈ ਘਟਨਾ, ਪਹਾੜ ਟੁੱਟਿਆ ਪਰਿਵਾਰ ਤੇ।
ਹਾਦਸਾ
ਜਵਾਨ ਸਾਡੀ ਧੀ ਗਈ ਹੈ ਜੀ, ਜਵਾਨ ਸਾਡਾ ਜਵਾਈ ਗਿਆ ਪਿੰਡ ਦਾ ਜੀ। ਤੇ ਇਹ ਇਹਦੇ ਬਾਰੇ ਮੈਂ ਪਰਸੋਂ ਦਾ ਪ੍ਰਸ਼ਾਸਨ ਦੇ ਮਗਰ ਪਿੱਟ ਰਿਹਾ ਵੀ ਜਿਹੜੀ ਗੈਰ ਕਾਨੂੰਨੀ ਪਾਰਕਿੰਗ ਫੈਕਟਰੀਆਂ ਦੇ ਅੱਗੇ ਹੋ ਰਹੀ ਹੈ, ਵੀ ਪ੍ਰਸ਼ਾਸਨ ਕੋਈ ਵੱਡੇ ਹਾਦਸੇ ਦੀ ਉਡੀਕ ਕਰਦਾ, ਉਹ ਅੱਜ ਹਾਦਸਾ ਪੂਰਾ ਹੋ ਗਿਆ। ਸੋ ਇਸ ਕਰਕੇ ਇਹ ਅਹ, ਜਿਹੜੀ ਲਾਪਰਵਾਹੀ ਟਰੱਕ ਡਰਾਈਵਰ ਦੀ ਹੈ, ਇਹ ਅਹ, ਸ- ਉਹਦੇ 'ਚ ਪੇਪਰ ਮਿਲਦੇ ਖਾਲੀ ਗੱਡੀ ਕਰਕੇ ਆਇਆ। ਖਾਲੀ ਕਰਨ ਤੇ ਬਾਅਦ ਇਹ ਮੇਨ ਰੋਡ ਦੇ ਉੱਤੇ ਗੱਡੀ ਖੜੀ ਕਰਕੇ ਉੱਥੇ ਚਾਹ ਵਾਲਾ ਤੋਂ ਚਾਹ ਪੀਤੀ ਹੈ ਤੇ ਮੁੜ ਕੇ ਇਨਸਾਨੀਅਤ ਤੌਰ ਤੇ ਵੱਜ ਗਏ, ਐਕਸੀਡੈਂਟ ਹੋ ਗਿਆ। ਉਹ ਡਰਾਈਵਰ ਆਪਣੀ ਗੱਡੀ 'ਚੋਂ ਪੇਪਰ ਕੱਢ ਕੇ ਭੱਜਿਆ। ਇਹ ਬੱਤੀ ਦੇ ਪੈਂਤੀ ਮਿੰਟ ਉੱਥੇ ਮੈਂ ਮੁੰਡਾ ਤੜਫਦਾ ਰਿਹਾ। ਲੜਕੀ ਦੀ ਤਾਂ ਡੈਥ ਹੋ ਗਈ ਸੀ, ਮੁੰਡਾ ਤੇ ਬੱਤੀ ਦੇ ਪੈਂਤੀ ਮਿੰਟ ਪਿਆ ਰਿਹਾ। ਇਨਸਾਨੀਅਤ ਤੌਰ ਤੇ ਜੇ ਇਨਸਾ- ਚੱਕਦਾ ਉਹ, ਸ਼ਾਇਦ ਪ੍ਰਮਾਤਮਾ ਕਿਰਪਾ ਨੂੰ ਆਕਸੀਜਨ ਸਮੇਂ ਸਿਰ ਮਿਲ ਜਾਂਦੀ, ਟ੍ਰੀਟਮੈਂਟ ਮਿਲ ਜਾਂਦਾ, ਫਸਟ ਏਡ ਮਿਲ ਜਾਂਦੀ, ਤਾਂ ਸ਼ਾਇਦ ਅੱਜ ਸਾਡਾ ਮੁੰਡਾ ਸਾਡੇ ਕੋਲ ਜੀਂਦਾ ਹੁੰਦਾ।
ਫਿਰ ਉਹ ਕਿਹਨੇ ਚੱਕਿਆ ਜੀ ਉਹਨੂੰ ਉਹ ਜਿਹੜੇ?
ਉਹਨੂੰ ਇਹ ਪਰਿਵਾਰ ਵਾਲੇ ਉਹਦੇ ਜਿਹੜੇ ਇੱਥੇ ਸਹੁਰਿਆਂ ਦੇ ਆ ਸਾਡੇ, ਮੱਖਣ ਹੋਣੀ ਆ, ਰਿੰਕੂ ਨਹੀਂ, ਇਹ ਲੈ ਕੇ ਉਹਨੂੰ ਹਸਪੀਟਲ ਲੈ ਕੇ ਗਏ ਤੇ ਫਿਰ ਵੀ ਰਸਤੇ ਜਿੰਦਾ ਉੱਥੇ ਹਸਪੀਟਲ ਜਾ ਕੇ ਪੌਣੇ ਘੰਟੇ ਬਾਅਦ ਉਹਦੀ ਡੈਥ ਹੋਈ ਹੈ। ਇਸ ਕਰਕੇ ਇਹ ਗੱਡੀ ਵਾਲਿਆਂ ਤੇ ਤਾਂ ਪਰਚਾ ਬਣਦਾ ਹੀ ਬਣਦਾ ਹੈ। ਜਦ ਤੱਕ ਡਰਾਈਵਰ ਨੂੰ ਗ੍ਰਿਫਤਾਰ ਨਹੀਂ ਕਰਦੇ ਸਟਰੋਂਗਲੀ, ਜਿਹੜਾ ਆਈਵੀਐਨ ਵੀਐਨਐਸ ਦਾ ਨਵਾਂ ਕਾਨੂੰਨ ਬਣਿਆ ਉਹਦੇ ਆਧਾਰ ਤੇ ਪਰਚਾ ਨਹੀਂ ਦਰਜ ਕਰਦੇ, ਇਹ ਡਰਾਈਵਰ ਗੱਡੀ ਵਾਲੇ ਦਾ ਪਰਚਾ ਹੋਣਾ ਹੀ ਹੋਣਾ। ਅਸੀਂ ਮੰਗ ਕਰਦੇ ਜਿਹੜੇ ਗੈਰ ਕਾਨੂੰਨੀ ਫੈਕਟਰੀਆਂ ਤੇ ਪਾਰਕਿੰਗ ਕਰਾਂਦੇ, ਇਹਨਾਂ ਦੇ ਉੱਤੇ ਵੀ ਨਾਲ ਪਰਚਾ ਦਰਜ ਹੋਣਾ ਚਾਹੀਦਾ, ਤਾਂ ਕਿ ਜਿਹੜੇ ਹੁਣ ਜੀ ਤਾਂ ਗਏ ਉਹਨਾਂ ਦੇ ਪਿੱਛੇ ਬੱਚੇ ਆ, ਬੱਚਿਆਂ ਦਾ ਭਵਿੱਖ ਦਾ ਕੁਝ ਦੇਖਿਆ ਜਾਵੇ।
ਹਾਂਜੀ ਪ੍ਰਵੀਨ ਜੀ, ਇਹ ਜਿਹੜਾ ਹਾਦਸਾ ਇਹਦੇ ਬਾਰੇ ਤੁਹਾਨੂੰ ਅਹ, ਕਿਵੇਂ ਪਤਾ ਹੈ?
ਇਹ ਭਾਜੀ ਸਾਨੂੰ ਨਾ ਪੰਜ ਮਿੰਟ ਪਹਿਲਾਂ ਜਿਹੜੀ ਕਾਲ ਆਈ ਹੈਗੀ ਕੰਟਰੋਲ ਰੂਮ ਤੇ, ਤੇ ਇਹ ਹਾਦਸਾ ਹੋਏ ਨੂੰ ਹੋ ਗਏ ਪੰਦਰਾਂ ਵੀਹ ਮਿੰਟ, ਲੇਕਿਨ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਜਿਹੜੇ ਜ਼ਖਮੀ ਹੋਏ ਉਹਨਾਂ ਨੂੰ ਹਸਪੀਟਲ ਲੈ ਗਏ ਚੱਕ ਕੇ, ਆਪਣੀ ਗੱਡੀ 'ਚ ਲੈ ਗਏ।
ਕਿੰਨੇ ਜਾਣੇ ਸੀ ਜ਼ਖਮੀ ਜਿਹੜੇ?
ਦੋ ਜਣੇ ਦੱਸ ਰਹੇ ਭਾਜੀ ਜਿੱਦਾਂ ਦੇ ਇੱਕ ਜੈਂਟਸ ਇੱਕ ਲੇਡੀ ਹੈ।
ਲੇਡੀਜ਼ ਜੈਂਟਸ ਆ ਕਿ?
ਤੇ ਕਿਹੜੀ ਜ- ਜਗ੍ਹਾ ਤੇ ਹਾਦਸਾ ਹੋਇਆ, ਜਗ੍ਹਾ ਕਿਹੜੀ?
ਇਹ ਭਾਜੀ ਸੈਂਟੀਨਲ ਫੈਕਟਰੀ ਦੇ ਮੂਹਰੇ ਹੋਇਆ ਹੈਗਾ ਰੋਪੜ।
ਕੋਈ ਇਹ ਜਿਹੜੀ ਗੱਡੀ ਬਾਰੇ ਕੁਝ ਤੁਹਾਨੂੰ ਪਤਾ ਲੱਗਾ ਪਹਿਲਾਂ?
ਗੱਡੀ ਇੱਕ ਬੰਦੇ ਪਹਿਲਾਂ ਹੀ ਰੋਡ ਦੇ ਪਹਿਲਾਂ ਹੀ ਅਹ, ਖੜੀ ਸੀਗੀ ਮੂਹਰੇ ਤੇ ਇਹਦੇ ਵਿੱਚ ਆ ਕੇ ਵੱਜ ਗਈ ਉਹ।
ਠੀਕ।